ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਲੋਕ ਮਹਲਾ ਨੌਵਾਂ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ। ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ। ਗੁਰੂ ਪਾਤਸ਼ਾਹ ਜੀ ਦੇ ਬਖਸ਼ਿਸ਼ ਕੀਤੇ ਹੋਏ ਸ਼ਲੋਕ, ਜਿਸ ਨੂੰ ਭੋਗ ਦੇ ਸ਼ਲੋਕ ਵੀ ਆਖਦੇ ਹਾਂ, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ 1426 ਤੋਂ ਸਟਾਰਟ ਹੁੰਦੇ ਹਨ, ਜਦੋਂ ਅੰਤ ਦੇ ਵਿੱਚ ਜਿਸ ਨੂੰ ਭੋਗ ਦੇ ਸ਼ਲੋਕ ਆਖਿਆ ਜਾਂਦਾ ਕਿ ਜਿਹੜੇ ਰਾਗਾਂ ਤੋਂ ਬਾਅਦ ਬਚੀ ਹੋਈ ਬਾਣੀ, ਜਿਵੇਂ 12 ਤੇ ਵਧੀਕ ਆਖਿਆ ਜਾਂਦਾ, ਉਹ ਸਾਰੀ ਬਾਣੀ ਜੋ ਹੈ ਰਾਗਾਂ ਵਿੱਚ ਨਹੀਂ। ਇਵੇਂ ਹੀ ਇਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਇਹ ਜਿਹੜੇ ਸ਼ਲੋਕ ਹਨ, ਇਹ ਰਾਗ ਬੱਧ ਨਹੀਂ, ਕਿਸੇ ਵੀ ਰਾਗ ਵਿੱਚ ਨਹੀਂ। ਤੇ ਇਸ ਦੀ ਆਰੰਭਤਾ ਗੁਰੂ ਪਾਤਸ਼ਾਹ ਜੀ ਮੰਗਲਾਚਰਨ ਦੇ ਰੂਪ ਵਿੱਚ ਇੱਕ ਓੰਕਾਰ ਸਤਿਗੁਰ ਪ੍ਰਸਾਦ, ਜੋ ਮੂਲ ਮੰਤਰ ਦਾ ਸੰਖੇਪ ਰੂਪ ਹੈ, ਉਸ ਦੇ ਨਾਲ ਆਰੰਭਤਾ ਕਰਦੇ ਹਨ ਕਿ ਪ੍ਰਮਾਤਮਾ ਇੱਕ ਹੈ ਤੇ ਉਹ ਸੱਚੇ ਗੁਰੂ ਦੀ ਕਿਰਪਾ ਦੇ ਨਾਲ ਪ੍ਰਾਪਤ ਹੁੰਦਾ ਹੈ। ਸਤ ਗੁਰ ਪ੍ਰਸਾਦ, ਕਿ ਉਹ ਇੱਕ ਪ੍ਰਮਾਤਮਾ ਇੱਕ ਹੈ, ਇੱਕ ਰਸ ਵਿਆਪਕ ਹੈ ਤੇ ਉਸ ਨੂੰ ਪ੍ਰਾਪਤ ਕਰਨ ਦੀ ਵਿਧੀ ਜੋ ਹੈ ਉਹ ਸੱਚੇ ਸਤਿਗੁਰੂ ਦੀ ਸ਼ਰਨ ਹੈ, ਸਤਿਗੁਰੂ ਦੀ ਕਿਰਪਾ ਹੈ। ਅੱਗੇ ਸ਼ਲੋਕ ਮਹਲਾ ਨੌਵਾਂ ਸਿਰਲੇਖ ਆ ਜਾਂਦਾ ਕਿ ਇਹ ਜੋ ਸ਼ਲੋਕ ਹਨ ਉਹ ਨੌਵੇਂ ਮਹੱਲੇ ਭਾਵ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਹਨ। ਪਹਿਲਾ ਸ਼ਲੋਕ ਜਿਸ ਦੇ ਅੰਦਰ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਗੁਣ ਗੋਬਿੰਦ ਗਾਇਓ ਨਹੀਂ। ਤੂੰ ਉਸ ਪ੍ਰਭੂ ਪਿਤਾ ਪਰਮਾਤਮਾ ਦੇ, ਗੋਬਿੰਦ ਤੋਂ ਭਾਵ ਹੈ ਧਰਤੀ ਦਾ ਮਾਲਕ, ਕਿ ਤੂੰ ਉਸ ਧਰਤੀ ਦਾ ਮਾਲਕ ਜੋ ਪ੍ਰਭੂ ਪਿਤਾ ਪਰਮਾਤਮਾ ਹੈ, ਉਸ ਦੇ ਗੁਣ ਨਹੀਂ ਗਾਏ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਤੇਰਾ ਜਿਹੜਾ ਜਨਮ ਹੈ ਉਹ ਬਿਰਥਾ ਚਲਾ ਗਿਆ। ਇਸ ਜਨਮ ਨੂੰ ਤੂੰ ਐਵੇਂ ਹੀ ਗਵਾ ਲਿਆ, ਇਸ ਮਨੁੱਖਾ ਜਨਮ ਨੂੰ। ਕਹੋ ਨਾਨਕ ਹਰ ਭਜ ਮਨਾ, ਕਿ ਹੇ ਨਾਨਕ, ਪਾਤਸ਼ਾਹ ਜੀ ਆਖ ਰਿਹਾ, ਨਾਨਕ ਆਖਦਾ ਹੈ ਕਿ ਕਹੋ ਨਾਨਕ ਹਰ ਭਜ ਮਨਾ, ਕਿ ਏ ਮੇਰੇ ਮਨ, ਉਸ ਹਰੀ ਨੂੰ, ਉਸ ਪ੍ਰਭੂ ਪਿਤਾ ਪਰਮਾਤਮਾ ਨੂੰ ਯਾਦ ਕਰਨਾ ਕਰ।
ਉਸ ਦੀ ਯਾਦ ਦੇ ਵਿੱਚ ਇੰਜ ਜੁੜਨਾ ਕਰ ਕਿ ਜੇਕਰ ਉਸ ਦੀ ਯਾਦ ਵਿਸਰ ਜਾਵੇ ਤਾਂ ਜਿਵੇਂ ਮੱਛੀ ਦੀ ਪਾਣੀ ਦੇ ਨਾਲ ਪ੍ਰੀਤ ਹੈ, ਮੱਛੀ ਪਾਣੀ ਤੋਂ ਵੱਖ ਹੋ ਜਾਵੇ ਤੇ ਮੱਛੀ ਤੜਫ ਤੜਫ ਕੇ ਮਰ ਜਾਂਦੀ ਹੈ, ਇਵੇਂ ਜੇ ਪਰਮਾਤਮਾ ਦੀ ਯਾਦ ਤੇਰੇ ਹਿਰਦੇ ਵਿੱਚੋਂ ਵਿਸਰ ਜਾਵੇ ਤਾਂ ਉਸ ਮੱਛੀ ਦੀ ਤਰ੍ਹਾਂ ਤੂੰ ਵੀ ਤੜਫ ਤੜਫ ਕੇ ਮਰ ਜਾਵੇਂ, ਆਤਮਿਕ ਮੌਤੇ ਮਰ ਜਾਵੇਂ। ਜਿਹ ਬਿਧ ਜਲ ਕੋ ਮੀਨ, ਜਿਵੇਂ ਕਹਿੰਦੇ ਜਲ ਦੇ ਨਾਲ, ਮੀਨ ਤੋਂ ਭਾਵ ਹੈ ਮੱਛੀ, ਮੱਛੀ ਦਾ ਪਿਆਰ।